ਕਿਸਾਨ ਦੋਸਤੋ, ਝੋਨੇ ਦਾ ਵਿੱਚ ਜਿਹੜਾ ਕਿਤੇ ਕਿਤੇ ਵਾਇਰਸ ਰੋਗ ਆਇਆ, ਜਿਹੜਾ ਬੌਣਾ ਰੋਗ ਆਇਆ, ਜਿਹੜਾ ਮਧਰਾ ਰੋਗ ਆਇਆ, ਉਹਦੇ ਇਲਾਜ ਸੰਬੰਧੀ ਮੈਂ ਇਸ ਵੀਡੀਓ 'ਚ ਗੱਲ ਕਰਦਾ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੇ ਤਾਂ ਤੁਸੀਂ ਫੇਸਬੁੱਕ ਤੇ ਹੋ ਤਾਂ ਆਪਣਾ ਫੇਸਬੁੱਕ ਪੇਜ ਫੋਲੋ ਕਰ ਸਕਦੇ ਹੋ, ਜੇਕਰ YouTube ਤੇ ਹੋ YouTube channel subscribe ਕਰ ਸਕਦੇ ਹੋ। ਇੱਕ ਮੈਂ ਪਿਛਲੇ ਦਿਨਾਂ 'ਚ ਦੇਖਿਆ ਹੈ ਕਿ ਜਿਹੜੀ ਬੌਣੇ ਰੋਗ ਵਾਲੀ ਵੀਡੀਓ ਹੈ, ਇਹਨੂੰ ਤੁਸੀਂ ਸ਼ੇਅਰ ਨਹੀਂ ਕਰਦੇ, ਪਤਾ ਨਹੀਂ ਕਿਉਂ ਨਹੀਂ ਕਰਦੇ, ਜਾਂ ਤੁਸੀਂ ਇਹਨੂੰ ਖਤਰਾ ਨਹੀਂ ਸਮਝਦੇ। ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਇਕੱਲਾ ਸ਼ੇਅਰ ਹੀ ਨਹੀਂ ਕਰਨਾ, ਜੋ ਮੈਂ ਅੱਗੇ ਗੱਲ ਕਰ ਰਿਹਾ ਉਹ ਤੁਹਾਡੇ ਪਿੰਡ ਦੇ ਹਰ ਬੰਦੇ ਨੂੰ ਪਤਾ ਹੋਣੀ ਚਾਹੀਦੀ ਹੈ। ਦਿਨੋਂ ਦਿਨ ਕੇਸ ਨਵੇਂ ਆ ਰਹੇ ਹੈ, ਦਿਨੋਂ ਦਿਨ ਨਵੇਂ ਕੇਸ ਆ ਰਹੇ ਹੈ ਬੌਣੇ ਬੂਟਿਆਂ ਦੇ। ਕੋਈ ਇੱਕ ਵੈਰਾਈਟੀ ਨਹੀਂ, ਇੱਕ ਸੌ ਇਕੱਤੀ, ਇੱਕ ਸੌ ਛੱਬੀ, ਡੋਗਰ ਪੂਸਾ, ਪੀਲੀ ਪੂਸਾ, ਪੂਸਾ ਚੁਤਾਲੀ, ਹਾਈਬ੍ਰਿਡ jhona, ਬਾਸਮਤੀ, ਆਹ ਕੁਛ ਪ੍ਰਾਈਵੇਟ ਝੋਨੇ ਦੀਆਂ ਵੈਰਾਈਟੀ ਵੈਰਾਈਟੀਆਂ ਹੈਗੀਆਂ, ਜੋ ਵੀ ਹੈ ਹਰ ਤਰ੍ਹਾਂ ਦੇ ਝੋਨੇ ਬਾਸਮਤੀ ਦੇ ਵਿੱਚ ਲੱਛਣ ਆ ਰਹੇ ਹੈ, ਠੀਕ ਹੈ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਨਾ ਕਿ ਅੱਜ ਦੀ ਗੱਲ ਦੱਸਦਾ ਹਾਂ। ਅੱਜ ਇੱਕ ਕਿਸਾਨ ਵੀਰ ਦਾ ਫੋਨ ਆਇਆ, ਮੈਂ ਉਸਨੂੰ ਚਾਰ ਦਿਨ ਪਹਿਲਾਂ ਕਿਹਾ ਸੀ ਵੀ ਤੁਸੀਂ ਐਂ ਕਰੋ ਕਿ ਮੋਗਾ ਦਾ ਰਹਿਣ ਵਾਲਾ ਕਿਸਾਨ ਕਿ ਬੁੱਧ ਸਿੰਘ ਵਾਲੇ ਜਾ ਕੇ ਕ੍ਰਿਸ਼ੀ ਵਿਗਿਆਨ ਕੇਂਦਰ ਸੈਂਪਲ ਦੇ ਦਿਓ। ਸੈਂਪਲ ਦੇਣ ਤਾਂ ਨਹੀਂ ਗਿਆ, ਲੇਕਿਨ ਬਾਜ਼ਾਰ ਚਲਾ ਗਿਆ। ਮੈਂ ਇੱਕ ਦੁਕਾਨਦਾਰ ਦਾ ਨਾਂ ਓਪਨ ਨਹੀਂ ਕਰਾਂਗਾ। ਤਾਂ ਦੁਕਾਨਦਾਰ ਨੇ ਕੀ ਕੀਤਾ ਕਿ ਬੌਣਾ ਰੋਗ, ਵਾਇਰਸ ਰੋਗ ਦਾ ਉਸ ਨੂੰ ਚਾਰ ਦਵਾਈਆਂ ਦੇਤੀਆਂ ਕਿ ਆਹ ਚੱਕ, ਆਹ ਤੇਲਾ ਮਾਰਨ ਵਾਸਤੇ, ਵਿੱਚ ਇੱਕ ਬਾਇਓ ਪਾਤੀ, ਵਿੱਚ ਇੱਕ ਉੱਲੀ ਨਾਸ਼ਕ ਪਾਤੀ, ਵਿੱਚ ਇੱਕ ਕਿਹੜੀ ਹੈਗੀ ਬਹਾਰ ਪਾਤੀ। ਚਾਰ ਦਵਾਈਆਂ ਉਹਨੂੰ ਪਾਤੀਆਂ ਕਿ ਤੇਰੀ ਬਿਮਾਰੀ ਕੰਟਰੋਲ ਹੋ ਜੂਗੀ। ਜਦੋਂ ਬਾਰ-ਬਾਰ ਗੱਲ ਕਰ ਰਹੇ ਹਾਂ ਕਿ ਵਾਇਰਸ ਰੋਗ ਹੈ, ਵਾਇਰਸ ਰੋਗ ਦਾ ਤਾਂ ਇਲਾਜ ਬੰਦੇ 'ਚ ਨਹੀਂ ਹੋਇਆ, ਬੂਟਿਆਂ 'ਚ ਕਿੱਥੋਂ ਹੋ ਜੂਗਾ? ਤੁਸੀਂ ਐਵੇਂ ਪੈਸਾ ਨਾ ਪੱਟੋ। ਪੈਸਾ ਪੱਟਣਾ ਇੱਕ ਵੱਖਰੀ ਗੱਲ ਆ, ਕੋਈ ਨਹੀਂ, ਤੁਸੀਂ ਹਜ਼ਾਰ ਰੁਪਈਆ ਕਿੱਲੇ ਮਗਰ ਗਾਲਤਾ, ਦਸ ਕਿੱਲੇ ਦਸ ਹਜ਼ਾਰ ਗਾਲਤਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਪਰੰਤੂ ਯਾਰ ਜੇ ਤੁਹਾਡੇ ਖੇਤ 'ਚ ਹੁਣ ਤੁਸੀਂ ਕੀ ਕੀਤਾ, ਸਪਰੇਅ ਕਰਤੀ, ਹੁਣ ਤੁਸੀਂ ਉਹਦੇ ਮੂੰਹ ਨਹੀਂ ਦੇਖਦੇ ਹੋ, ਅੱਜ ਫੁ ਮਾੜਾ ਫੁੱਟ ਕਰ ਗਿਆ, ਕਰ ਗਿਆ ਮਾੜੀ ਫੁੱਟ, ਕੁਛ ਪਾਇਆ ਤਾਂ ਮਾੜੀ ਮੋਟੀ ਫੁੱਟ ਉਹ ਵਧੂਗਾ ਹੀ, ਕਰ ਗਿਆ ਕਰ ਗਿਆ, ਜਦੋਂ ਕਰ ਗਿਆ ਕਰ ਗਿਆ ਕਰਕੇ ਉਹਦੇ ਮੂੰਹ ਨਹੀਂ ਦੇਖਦੇ ਹੋ ਨਾ, ਦਸ ਦਿਨ ਤੱਕ ਤੁਸੀਂ ਉਹਨੂੰ ਦੇਖੋਗੇ। ਦਸਾਂ ਦਿਨਾਂ 'ਚ ਜੇ ਝੋਨੇ ਦਾ ਹੌਪਰ ਆ ਗਿਆ, ਜਿਹਨੂੰ ਝੋਨੇ ਇਹ ਤੁਸੀਂ ਕਿਵੇਂ ਤੇਲਾ ਵੀ ਕਹਿ ਦਿੰਦੇ ਹੋ, ਚਿੱਟੀ ਪਿੱਠ ਵਾਲਾ ਟਿੱਡਾ ਵੀ ਕਹਿ ਦਿੰਦੇ ਹੋ, ਜੇ ਉਹ ਆ ਗਿਆ, ਉਹਨੇ ਕੀ ਕਰਨਾ, ਇੱਕ ਬੂਟੇ ਤੋਂ ਦੂਜੇ ਬੂਟੇ 'ਤੇ ਬਿਮਾਰੀ ਫੈਲਾ ਦੇਣੀ ਹੈ। ਫਿਰ ਗਿਆ ਸਾਰਾ, ਜਿਹੜਾ ਜਿਹੜਾ ਬੂਟਿਆਂ 'ਚ ਉਹਨੇ ਬਿਮਾਰੀ ਫੈਲਾਤੀ, ਫਿਰ ਉਹ ਗਿਆ। ਤਾਂ ਇਸ ਕਰਕੇ ਦੋਸਤੋ ਇਹਦਾ ਇਲਾਜ ਕੋਈ ਨਹੀਂ ਹੈਗਾ। ਜਿਹੜਾ ਤੁਹਾਨੂੰ ਇਸ ਤਰ੍ਹਾਂ ਬੰਦੇ ਕਹਿੰਦੇ ਕਿ ਆਹ ਪਾਲਾ, ਆਹ ਪਾਲਾ, ਆਹ ਪਾਲਾ, ਆਹ ਕੋਈ ਸੋਸ਼ਲ ਮੀਡੀਆ ਦੇ ਉੱਪਰ ਕੁਛ ਵਿਅਕਤੀ ਕਹਿ ਰਿਹਾ, ਕੋਈ ਕਿਤੇ ਕਿਤੇ ਕਹਿ ਰਿਹਾ, ਕੋਈ ਪ੍ਰਚਾਰ ਕਰ ਰਿਹਾ ਕਿ ਵਾਇਰਸ ਇਹ ਨਾ ਮਰ ਜਾਏਗਾ। ਵਾਇਰਸ ਨਹੀਂ ਮਰਦਾ ਹੁੰਦਾ ਭਰਾਓ। ਜੇ ਵਾਇਰਸ ਤੁਹਾਡੇ ਖੇਤ 'ਚ ਆ ਗਿਆ ਤਾਂ ਉਹਨੂੰ ਪੱਟ ਕੇ ਨੱਪਣਾ ਹੀ ਪਏਗਾ ਬੂਟੇ ਨੂੰ, ਇਹੀ ਇਲਾਜ ਹੈ। ਕਈ ਕਿਸਾਨ ਵੀਰ ਨੇ ਇਹ ਸਵਾਲ ਪੁੱਛ ਰਹੇ ਆ, ਯਾਰ ਇਹ ਜਿਹੜੇ ਹੁਣ ਵੱਡੇ ਬੂਟੇ ਉਹ ਥੋੜ੍ਹੇ ਬੌਣੇ ਰਹਿ ਜਾਣਗੇ। ਵੱਡੇ ਬੂਟੇ ਤਾਂ ਨਹੀਂ ਬੌਣੇ ਰਹਿੰਦੇ ਭਰਾ, ਪਰੰਤੂ ਜਦੋਂ ਅੱਗੇ ਤੇਲਾ ਪੈ ਗਿਆ, ਤੁਸੀਂ ਇਸ ਇਸ ਚੀਜ਼ ਨੂੰ ਸਮਝ ਨਹੀਂ ਰਹੇ ਕਿ ਪਹਿਲੀ ਬਿਮਾਰੀ ਤਾਂ ਉਦੋਂ ਆ ਗਈ ਜਦੋਂ ਤੁਹਾਡੀ ਪਨੀਰੀ ਦੇ ਵਿੱਚ ਬਿਮਾਰੀ ਸੀਗੀ, ਉਹਦੇ ਲੱਛਣ ਤੁਹਾਡੇ ਪੈਂ ਪੱਚੀ ਦਿਨ, ਪੈਂਤੀ ਦਿਨ, ਪੰਤਾਲੀ ਦਿਨ ਦੇ ਝੋਨੇ ਦਿਖਾਈ ਦੇ ਗਏ। ਹੁਣ ਇਹ ਬਿਮਾਰੀ ਤੁਹਾਡੇ ਖੇਤ 'ਚ ਹੈ, ਇਹ ਇੱਥੇ ਰਹਿ ਗਈ। ਲੇਕਿਨ ਜਦੋਂ ਹੁਣ ਤੁਹਾਡੇ ਖੇਤ ਦੇ ਵਿੱਚ ਹੌਪਰ ਆਊਗਾ, ਹੈ ਨਾ, ਚਿੱਟੀ ਪਿੱਠ ਵਾਲਾ ਟਿੱਡਾ ਆਊਗਾ, ਜਿਹਨੂੰ ਤੁਸੀਂ ਤੇਲਾ ਕਹਿ ਦਿੰਦੇ ਹੋ, ਜਦੋਂ ਉਹ ਆਊਗਾ ਉਹਨੇ ਇਹਨੂੰ ਫਿਰ ਤੰਦਰੁਸਤ ਬੂਟਿਆਂ ਕੋਲ ਲੈ ਕੇ ਜਾਣਾ ਹੈ। ਆਹ ਨਾ ਇੱਕ ਵੀਰ ਨੇ ਕਮੈਂਟ ਦੇ ਵਿੱਚ ਇੱਕ ਫੋਟੋ ਸ਼ੇਅਰ ਕੀਤੀ ਆ, ਦੇਖੋ ਕਿ ਕੀ ਹੋਇਆ ਉਹਦੇ ਖੇਤ ਨਾਲ। ਤਾਂ ਉਹ ਜਿਹੜੀ ਬਿਮਾਰੀ ਹੈਗੀ ਹੈ ਇਹਨੂੰ ਤੰਦਰੁਸਤ ਬੂਟੇ 'ਤੇ ਲੈ ਕੇ ਜਾਊਗਾ ਅਤੇ ਫਿਰ ਉਹ ਜੇ ਤੰਦਰੁਸਤ ਬੂਟਿਆਂ 'ਚ ਬਿਮਾਰੀ ਗਈ ਤਾਂ ਪੂਰਾ ਖੇਤ ਵੀ ਖਤਮ ਹੋ ਸਕਦਾ ਹੈ। ਇਹਦੇ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਪਹਿਲ ਦੇ ਆਧਾਰ 'ਤੇ ਜਿਹੜੇ ਕਲੱਬ ਦੇ ਮੁੰਡੇ ਹੈ ਉਹ ਅੱਗੇ ਆਉਣ, ਪੰਚਾਇਤਾਂ ਅੱਗੇ ਆਉਣ, ਅੱਗੇ ਆ ਕੇ ਆਪਦੇ ਪਿੰਡ 'ਚ ਹਰ ਇੱਕ ਬੰਦੇ ਨੂੰ ਦੱਸਣ ਕਿ ਜੇ ਤੁਹਾਡੇ ਖੇਤ 'ਚ ਵਾਇਰਸ ਵਾਲੇ ਬੂਟੇ ਹੈ, ਇਹ ਬੂਟਾ ਗੂੜਾ ਹਰਾ ਹੋਏਗਾ, ਪੱਤੇ ਤਿਕੋਣੇ ਹੋਣਗੇ, ਜੜ੍ਹਾਂ ਇਹਦੀਆਂ ਕਮਜ਼ੋਰ ਹੋਣਗੀਆਂ, ਬੜੀ ਆਸਾਨੀ ਦੇ ਨਾਲ ਖਿੱਚਿਆ ਜਾਊਗਾ, ਕੱਦ ਇਹਦਾ ਦੂਜੇ ਝੋਨੇ ਨਾਲੋਂ ਅੱਧਾ ਰਹਿ ਗਿਆ ਹੋਊਗਾ। ਤਾਂ ਇਹੋ ਜਿਹੇ ਬੂਟੇ ਹੈਗੇ ਆ ਅਤੇ ਇਹਨਾਂ ਨੂੰ ਪੱਟ ਕੇ ਨੱਪ ਦਿੱਤਾ ਜਾਵੇ ਅਤੇ ਇਹਨਾਂ ਨੂੰ ਨਸ਼ਟ ਕਰ ਦਿੱਤਾ ਜਾਵੇ ਅਤੇ ਇੱਕ ਹਰ ਇੱਕ ਬੰਦੇ ਦੇ ਦਿਮਾਗ 'ਚ ਇੱਕ ਗੱਲ ਬਹਾ ਦਿਓ ਕਿ ਇਹਦਾ ਇਲਾਜ ਕੋਈ ਨਹੀਂ ਹੈਗਾ। ਹਾਂ, ਇਹ ਹੌਪਰ ਦੇ ਨਾਲ ਫੈਲਣਾ, ਤੇਲੇ ਦੇ ਨਾਲ ਫੈਲਣਾ। ਜੇ ਤੁਹਾਨੂੰ ਲੱਗਦਾ ਖੇਤ 'ਚ ਹੌਪਰ ਦਾ ਹਮਲਾ ਹੈਗਾ, ਤੇਲੇ ਦਾ ਹਮਲਾ ਹੈਗਾ, ਚਿੱਟੀ ਪਿੱਠ ਵਾਲਾ ਟਿੱਡਾ ਜਿਹਨੂੰ ਆਪਾਂ ਕਹਿੰਦੇ ਹਾਂ, ਤਾਂ ਉਹਦਾ ਅਸੀਂ ਸਪਰੇਅ ਕਰਕੇ ਉਹਨੂੰ ਕੰਟਰੋਲ ਕਰਨਾ ਹੈ। ਅਤੇ ਇਹ ਪਹਿਲ ਦੇ ਆਧਾਰ 'ਤੇ ਕੰਮ ਕਰੋ। ਰੋਜ਼ਾਨਾ ਨਵੇਂ ਕੇਸ ਆ ਰਹੇ ਆ, ਡਰੋ ਨਹੀਂ। ਗਰੁੱਪ ਬਣਾਓ ਕਿਸਾਨਾਂ ਦੇ, ਗਰੁੱਪ ਬਣਾ ਕੇ ਜਿਹੜਾ ਹੈਗਾ ਖੇਤਾਂ ਦੇ ਵਿੱਚ ਬੂਟੇ ਲੱਭੋ, ਜਿਹੜੇ ਬਿਮਾਰ ਬੂਟੇ ਆ ਪੱਟ ਪੱਟ ਕੇ ਉਹਨਾਂ ਨੂੰ ਨੱਪੀ ਜਾਓ। ਡਰਨਾ ਨਹੀਂ, ਬਸ ਪਰਹੇਜ਼ ਕਰਨਾ ਹੈ, ਆਪਾਂ ਜਿਹੜਾ ਹੈਗਾ ਕੰਮ ਲੈ ਲਾਂਗੇ।